ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਬੈੜਾਂ ਦਿਖਾਵਾਂਗੇ ਤੁਹਾਨੂੰ, ਰੇਟ ਬਿਲਕੁਲ ਵਾਜਬ ਹੋਣਗੇ, ਵੀਡੀਓ ਦੇ ਵਿੱਚ ਹੋਣਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਰਾਮਗੜੀਆ ਗੁਰਦੁਆਰਾ।
ਜ਼ਿਲ੍ਹਾ ਆਪਣਾ ਸ਼ਹਿਰ ਬਰਨਾਲਾ ਹੀ ਆ ਗਿਆ ਹਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ?
98781 00851 ਜੀ।
98781
00851 ਜੀ।
ਜੀ 00851 ਜੀ। ਪਹਿਲਾ ਨੰਬਰ ਤੇ ਆਪਾਂ ਕਰਾਓ ਸੰਗ ਦੀ ਜਰਸੀ ਕੈਟਾਗਰੀ 'ਚ ਵੈੜ ਦੇਖ ਰਹੇ ਆ।
ਹਾਂਜੀ, ਇਹ ਦੂਜਾ ਸੂਆ ਜੀ, ਪਹਿਲੇ ਦੀ ਉਹ ਆ ਬੱਚੀ।
ਕਿਹੜਾ ਸੂਆ ਸੂਈ ਆ ਜੀ? ਅੱਛਾ, ਪਹਿਲੇ ਸੂਏ ਦੀ ਇਹਦੀ ਬੱਚੀ ਆ ਖੜੀ ਆ।
ਹਾਂ ਹਾਂਜੀ, ਬੱਚੀ ਹੈ ਜੀ, ਫਿਰ ਦਿੱਤੀ ਹੈ ਜੀ।
ਮੈਂ ਐਤਕੀ ਫੇਰ ਬੱਚੀ ਦੇ ਦੀ। ਠੀਕ ਹੈ, ਜੇਰ ਜਰੋਕਿਆ।
ਜਮਾ ਜੀ।
ਠੀਕ ਹੈ, ਤੇ ਕਿੰਨਵਾਂ ਦਿਨ ਆ ਸੂਈ ਨੂੰ?
ਇਹਨੂੰ ਅੱਜ ਛੇਵਾਂ ਕੁ ਦਿਨ ਸੂਈ।
ਅੱਛਾ, ਛੇਵਾਂ ਦਿਨ ਸੂਈ ਨੂੰ ਆ, ਮਗਰ ਬੱਚੀ ਤੇ ਸੇਮ ਇਹਦੇ ਨਾਲ ਦੀ ਅੱਗੇ ਜਰਸੀ ਦੇ ਬੱਚੇ ਕੱਢਦੀ ਰਹੀ ਹੈ ਹਨਾ।
ਹਾਂਜੀ ਹਾਂ ਹਾਂ।
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਥੱਲੇ ਹੋ 11 ਕੁ ਕਿਲੋ ਜੀ।
10 ਕਿਲੋ ਜਮਾ ਠੰਡਾ ਨਿਬੜੂਗਾ।
ਜਮਾ ਹਾਂ, ਮਿਣ ਕੇ ਲੈ ਜਾਏਗਾ।
ਰੇਟ ਕੀ ਰਹੂ ਇਹਦਾ?
ਮੁੱਲ ਤਾਂ 40,000 ਆ ਜੀ।
ਮਾਨਤਾਨ ਹੋ ਜਾਊਗਾ।
ਮਾਨ ਤਾਂ ਮਾੜਾ ਮੋਟਾ ਕਰ ਦਾਂਗੇ।
ਤੋਰਿਓ ਬਾਹਰ। ਸੁਬਰ ਕ੍ਰੋਸ ਅੰਗ ਦੀ ਬੈੜ ਆ ਗਈ, ਦੂਜਾ ਸੂਆ ਸੂਈ ਆ, ਕੱਦ ਕਾਠ ਚੰਗਾ, ਸੋਹਣੀ ਜਿੰਦ ਜਾਨ ਤੇ ਫਿਟਿੰਗ ਵਾਲਾ ਲੇਵਾ ਤੇ 10 ਕਿਲੋ ਦੁੱਧ ਨੈਟ ਬਿਲਕੁਲ ਚੋਣ ਦਾ ਹਾਜ਼ਰਾ।
ਥੋੜਾ ਜਿਹਾ ਪੈਰ ਪੈਰ
ਜਰਸੀ ਦੇ ਵਿੱਚ ਕ੍ਰਾਸ ਪੁਆਇੰਟ ਪੈਂਦਾ। ਲੈ ਚੱਲ ਬੱਚੇ ਨੂੰ ਕਰਦੀ ਥੋੜਾ ਜਿਹਾ। ਤੇ ਬਾਕੀ ਬਾਈਆਂ ਕੋਲ ਪਿਛਲੇ ਸੂਏ ਦੀ ਬੱਚੀ ਵੀ ਇਹਦੇ ਘਰੇ ਖੜੀ ਆ।
ਆ ਜਮਾ ਜੀ, ਜਵਾਕ ਚੋਦੇ ਜੀ।
ਤੇ ਚੋਣ ਚਵਾ ਦੀ ਜਮਾ ਇੱਕ ਨੰਬਰ ਸਾਫ ਸੁਥਰੀ ਹੈ ਜੀ। ਚੋਣ ਚਵਾ ਦੀ ਪੂਰੀ ਕਹਿੰਦਾ ਭਾਉ ਖਰੀ ਹੈ ਜਮਾ ਹਨਾ।
ਹਾਂਜੀ ਹਾਂ।
ਤੇ ਅੱਗੇ ਦੂਜੇ ਨੰਬਰ ਤੇ ਵੱਡੀ ਵੈੜ ਦੇਖ ਰਹੇ ਆ ਜਿਹੜੀ ਆਪਾਂ, ਇਹ ਕਿਵੇਂ ਸੂਆ ਹੋਊਗੀ
ਹਾਂਜੀ, ਇਹ ਤੀਜੇ ਸੂਈ ਵੀ ਹੈ ਜੀ।
ਜੀ? ਕੈ ਕੁ ਦਿਨ ਹੋ ਗਏ ਸੂਈ ਨੂੰ, ਕਿੰਨਾ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਹੋ ਗਿਆ ਜੀ ਇਹਨੂੰ 40 ਕੁ ਦਿਨ।
ਠੀਕ ਹੈ, ਡੇਢ ਮਹੀਨਾ ਹੋ ਗਿਆ ਮੰਨ ਲਓ।
ਹਾਂ, ਇਹ ਜਿਹਾ ਚਿਰ ਹੋ ਗਿਆ ਜੀ।
ਬੱਚਾ ਵਗੈਰਾ ਹੈ ਨਹੀਂ ਕੁਛ।
ਨਾ, ਮਰ ਗਈ, ਬੱਚੀ ਸੀ ਮਗਰ।
ਦੁੱਧ ਕਿੰਨਾ ਕੁ ਹੁਣ?
ਦੁੱਧ ਹੋਊ 13 ਕੁ ਕਿਲੋ ਜੀ।
ਜਮਾ 12 ਠੰਡਾ ਨਿਬੜ ਜੂਗਾ।
ਹਾਂ ਜੀ ਹਾਂ।
ਤੇ ਥਣ ਚਾਰੇ ਬਿਲਕੁਲ ਓਕੇ ਆ।
ਨਹੀਂ, ਇੱਕ ਮਾੜਾ ਜਿਹਾ ਹੈਗਾ ਜੀ ਮਾਮਾ ਮਗਰਲੇ ਜੀ।
ਕਿਹੜਾ ਥਣ ਚ ਨੁਕਸ ਆ? ਕਮੈਣੀ ਵਾਲੇ ਚੋਂ?
ਹਾਂਜੀ, ਤੈਲੀ ਹੈ ਜੀ।
ਕਮੈਣੀ ਵਾਲੇ ਮਗਰਲੇ ਥਣ ਚੋਂ ਮੰਨ ਕੇ ਚਲੋ ਤਿਲ ਮੰਨ ਕੇ ਲੈ ਲੈ।
ਤੈਲੀ ਤੈਲੀ, ਹਾਂ ਚੱਲ ਜੀ।
ਤੇ ਰੇਟ ਇਹਦਾ ਕੀ ਰਹੂਗਾ?
35,000 ਜੀ, ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਤੋਰਿਓ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਜਿਹੜਾ ਆਪਾਂ ਬੈੜ ਦੇਖ ਰਹੇ ਹਾਂ, ਵੱਡੀ ਬੈੜ ਆ ਤੇ ਦੁੱਧ ਜਮਾ 12 13 ਜਮਾ ਨਿਬੜੂਗਾ ਤੇ ਰੇਟ 35,000। ਕਬੈਣੀ ਵਾਲੇ ਮਗਰਲੇ ਥਣ ਤੋਂ ਤਿੱਲ ਆ ਤੇ ਵੱਡੀ ਕੱਦ ਕਾਠ ਫੁੱਲ ਡਬਲ ਆ ਤੇ ਚਾਹੇ ਵੀ ਤੋਕੜ ਮੰਨ ਕੇ ਹੀ ਲੈ ਲੇ। ਤੇ ਕਹਿੰਦਾ ਵਾ ਨਾਲੇ ਜਿੰਨਾ ਖਾਊਗੀ ਓਨਾ ਕਮਾਊ ਹਨਾ, ਦੁੱਧ ਦੇਈ ਜਾਣੇ ਨੇ ਆਪਦਾ
ਹਾਂ ਜੀ ਹਾਂ, ਹੋਰ ਵੀ 15 16 ਕਿਲੋ ਦੁੱਧ ਜੀ ਇੱਧਰ ਉਲਝ ਗਈ ਖੇਤੀ ਕੁੱਤੀ ਦੇ ਕੰਮ।
ਜੀ। ਕਹਿੰਦਾ ਵਾ ਬੱਚੀ ਮੰਨ ਕੇ ਬੇਸ਼ੱਕ ਲੈ ਲੇ ਬੰਦਾ।
ਹਾਂ ਜੀ ਹਾਂ।
ਸੋ ਇਹਦੇ ਟੀਕਾ ਪਰ ਭਕਾ ਕੇ ਭਰਾ ਕੇ ਬਰੀਡ ਚੰਗੀ ਤਿਆਰ ਹੋ ਜੂ ਅੱਗੇ ਹਨਾ।
ਹਾਂ ਜੀ ਹਾਂ, ਬਹੁਤ ਵੱਡੀ ਗਾਂ ਜੀ।
ਸੋ ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ। ਨੰਬਰ ਬੋਲ ਦਿਓ ਜੀ ਦੁਬਾਰੇ ਆਪਣਾ।
98781 ਜੀ, 00851 ਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।